ਬਾਪੂ, ਉਹ ਕਿੱਥੇ ਐ ਤੂੰ ਓਏ? ਉਹ ਬਾਰਾਂ ਸਾਲ ਬਾਅਦ ਤਾਂ ਰੱਬ ਰੂੜੀ ਦੀ ਵੀ ਸੁਣਦਾ ਹੈ। ਇੱਕ ਲੱਤ ਤੇ ਭੰਗੜਾ ਆ ਆ ਆ ਆ।
ਉਹ ਕਿਉਂ ਮੁੰਡਾ ਤਾਂ ਹਲਕ ਪੜਿਆ, ਹੌਲੀ ਨਹੀਂ ਬੋਲਿਆ ਜਾਂਦਾ?
ਉਹ ਬਾਪੂ, ਜਦੋਂ ਦਿਲ 'ਚ ਖੁਸ਼ੀ ਹੁੰਦੀ ਹੈ ਨਾ, ਉਦੋਂ ਤਾਂ ਹਲਕ ਪਾੜ ਕੀ ਜ਼ਾਹਰ ਕਰਨੀ ਪੈਂਦੀ ਹੈ।
ਕਿਉਂ, ਬੂਰੀ ਮੈਂ ਇਸਨੇ ਕੱਟੀ ਦਿੱਤੀ ਐ?
ਲੋ ਕਰ ਲੋ ਗੱਲ, ਉਹ ਬਿੱਲਿਆਂ ਨੂੰ ਹਰ ਵਕਤ ਚੂਹਿਆਂ ਦੀ ਸੁਪਨੇ। ਉਹ ਬਾਪੂ, ਸਰਕਾਰ ਨੇ ਸਕੀਮ ਕੱਢੀ ਹੈਗੀ ਆਪਣੀ, ਆਹ ਯਾਰ ਕੀ ਹੈਗੀ ਇਹ ਲੀਂਡ ਲਾਂਡ ਜਾਂ ਪੂਲ ਯਾਰ ਕੀ ਆ ਉਹ ਕਹਿੰਦੇ ਨੇਗੇ, ਉਹ ਸਕੀਮ ਆ ਗਈ ਹੁਣ।
ਪੜ ਲੈਂਦਾ ਉਦੋਂ ਚਾਰ ਅੱਖਰ, ਉਦੋਂ ਤਾਂ ਅੱਧੀ ਛੁੱਟੀ ਵੇਲੇ ਝੋਲਾ ਜਿਹਾ ਚੱਕ ਕੇ ਘਰੇ ਆ ਜਾਂਦਾ ਸੀ। ਹੁਣ ਲੈਂਡ ਪੂਲਿੰਗ ਨੂੰ ਲੀਂਡ ਪੂਲਿੰਗ ਦੱਸਦਾ ਹੈ।
ਤੂੰ ਟਕੀ ਰਹਿ, ਅੰਗਰੇਜ਼ੀ ਦੇ ਦੋ ਚਾਰ ਅੱਖਰ ਆਉਣ ਕੀ ਲਾਗੇ, ਹਵਾ ਤਾਂ ਮੇਰੇ ਤੇ ਐਂ ਕਰਦੇ ਮੈਂ ਪਟਿਆਲੇ ਵਾਲੇ ਥਾਪਰ ਕਾਲਜ ਚ ਪੜ੍ਹੀ ਹੁੰਦੀ ਐ, ਵੱਡੀ ਅੰਗਰੇਜ਼ਣ।
ਓਏ ਆਪਦਾ ਹੀ ਕੁੱਤੀ ਕਲੇਸ਼ ਕਰੀ ਜਾਂਦੇ ਹੋ, ਮੈਨੂੰ ਵੀ ਕੁਛ ਦੱਸ ਦੋ।
ਉਹ ਦੱਸਦਾ ਬਾਪੂ, ਸਰਕਾਰ ਦੀ ਨਵੀਂ ਸਕੀਮ ਆਈ ਹੈਗੀ, ਪਿੰਡ ਚੋਂ ਪੰਜ ਕਿੱਲੇ ਵਾਹਣ ਦਿਓ, ਸ਼ਹਿਰ 'ਚ ਜਾ ਕੇ ਇੱਕ ਕਿੱਲਾ ਲਓ।
ਤੇਰੀ ਕੱਲੇ ਦੀ ਜ਼ਮੀਨ ਆ, ਤੇਰੇ ਛੋਟੇ ਭਾਈ ਦਾ ਵੀ ਹਿੱਸਾ।
ਸਹੀ ਕਹਿੰਦੀ ਆ ਮੇਰੀ ਨੂੰਹ ਰਾਣੀ।
ਬਾਪੂ, ਇਹਦੇ ਮਗਰ ਲੱਗ ਕੇ ਬਾਂਦਰ ਨਾ ਲੰਡਾ ਕਰਾ ਲਈ।
ਸਾਡੀ ਗੱਲ 'ਚ ਨਾ ਬੋਲਣੀ, ਮਾਰੇ ਨਾ ਪੈਰ ਦੱਬ ਕੇ ਚਾਪੜਾ, ਖੜਕਾ ਮੋਗੇ ਤੱਕ ਸੁਣੂ। ਉਹ ਬਾਪੂ, ਪੁੱਠੀ ਸਕੀਮ ਨਹੀਂ ਹੈਗੀ ਇਹ। ਮੈਨੂੰ ਐਂ ਦੱਸ, ਤੇਰਾ ਪੋਤਾ ਕਿੱਥੇ ਪੜਦਾ ਹੈ?
ਸ਼ਹਿਰ 'ਚ ਪੜਦਾ ਹੈ।
ਤੂੰ ਸੌਦਾ ਪੱਤਾ ਕਿੱਥੋਂ ਲਿਆਉਣਾ ਹੈ?
ਸ਼ਹਿਰੋਂ ਲਿਆਉਣੇ ਆ, ਹੋਰ ਕਿੱਥੋਂ ਲਿਆਉਣੇ ਆ?
ਮੈਨੂੰ ਐਂ ਦੱਸ, ਆਪਣੇ ਘਰ ਚੋਂ ਸਭ ਤੋਂ ਵੱਧ ਯਾਤਰਾ ਤੇ ਕੌਣ ਜਾਂਦਾ ਹੈ?
ਆਪਣੇ ਘਰੋਂ ਤਾਂ ਮੈਂ ਹੀ ਜਾਣਾ।
ਹੁਣ ਆਏ ਨਾ ਉੱਠ ਪਹਾੜ ਦੇ ਥੱਲੇ, ਜੇ ਸ਼ਹਿਰ 'ਚ ਆਪਾਂ ਇੱਕ ਕਿੱਲਾ ਲੈ ਲਿਆ, ਉੱਥੇ ਹੈਗਾ ਗਾ ਰੇਲਵੇ ਸਟੇਸ਼ਨ ਜਮਾ ਨੇੜੇ, ਜਾ ਕੇ ਬੈਗ ਕਦੇ ਅੰਮ੍ਰਿਤਸਰ ਚੜ ਜਾ ਕਰੀ ਬਾਪੂ, ਕਦੇ ਚੜ ਜਾ ਕਰੀ ਹਜੂਰ ਸਾਹਿਬ, ਝੂਟੇ ਆਈ ਜਾਣਗੇ, ਮਾਟੇ ਜਾਈ ਜਾਣਗੇ। ਕਿਉਂ, ਮੰਨਦਾ ਸਕੀਮ ਨੂੰ?
ਉਹ ਤੂੰ ਰਹਿਣ ਦੇ ਓਏ, ਨਾ ਤਾਂ ਅਸੀਂ ਕਿਸੇ ਨੂੰ ਜ਼ਮੀਨ ਦਈਏ, ਨਾ ਸਾਨੂੰ ਦੇਣ ਦੀ ਲੋੜ ਆ, ਜਾਂ ਨਿਕਲ ਜਾ ਮੇਰੇ ਘਰੋਂ।
ਅੱਛਾ ਆ ਗੱਲ ਹੈਗੀ, ਮੈਨੂੰ ਮੇਰੇ ਹਿੱਸੇ ਦੀ ਜ਼ਮੀਨ ਦੇ ਦੇ ਯਾਰ, ਮੈਂ ਕੁਛ ਮਰਜ਼ੀ ਕਰਾਂ, ਚਾਹੇ ਵੇਚਾਂ ਚਾਹੇ ਰੱਖਾਂ, ਮੈਂ ਤਾਂ ਆ ਬੈਠਾਂਗਾ, ਨਹੀਂ ਤੇਰੇ ਸਿਰ ਚੜ ਕੇ ਮਰੂੰਗਾ, ਆ ਬੈਠਾਂ ਮੈਂ ਤਾਂ।
ਉਹ ਛੋਟਿਆ, ਤੂੰ ਵੀ ਆ ਜਾ ਵਿੱਚ, ਕੱਲ ਨੂੰ ਮੈਨੂੰ ਕਹੇਗਾ ਵੱਧ ਘੱਟ ਵਾਹਣ ਦੇਤਾ। ਉਹ ਭਾਈ, ਜਿਹੜੀ ਗੱਲ ਕਰਨੀ ਆ ਉਹਦੀ ਅੰਦਰ ਬਹਿ ਕੇ ਗੱਲ ਕਰ ਲੋ, ਲੋਕ ਤਮਾਸ਼ਾ ਦੇਖਦੇ ਨੇ। ਕਿਉਂ ਮੇਰੀ ਦਾੜੀ ਪਟਾਈ ਆ ਤੁਸੀਂ? ਲੋਕ ਤਾਂ ਮੇਰੇ ਸਮਝੌਤੇ ਨੂੰ ਮੰਨਦੇ ਨੇ। ਚੱਲ ਪੁੱਤ, ਖੜਾ ਹੋ, ਆ ਜਾ ਅੰਦਰ ਆ ਜਾ, ਅੰਦਰ ਬਹਿ ਕੇ ਗੱਲ ਕਰੋ।
ਉਹ ਇੱਕ ਮੇਰੀ ਗੱਲ ਹੋਰ ਸੁਣ ਲਓ ਬਾਪੂ, ਨਾਲੇ ਤੂੰ ਸੁਣ ਲੈ ਛੋਟਿਆ।
ਹਾਂ। ਹਾਂ।
ਜਦੋਂ ਆਪਾਂ ਇੱਥੋਂ ਵੇਚ ਵੱਟ ਕੇ ਬਾਗੇ, ਆਪਾਂ ਨਾ ਜਿਹੜਾ ਮਕਾਨ ਜਿਹਾ ਬਣਾਵਾਂਗੇ, ਉਹ ਚ ਵਿਚਾਲੇ ਟੋਬਾ ਬਣਾਵਾਂਗੇ ਵੱਡਾ ਹਰਾ ਨਹਾਉਣ ਨੂੰ।
ਉਹ ਸਵੀਮਿੰਗ ਪੂਲ ਹੁੰਦਾ ਉਹ।
ਸਵੀਮਿੰਗ ਪੂਲ ਉਹ ਚੱਲ ਕੋਈ ਨਹੀਂ, ਕੁਛ ਮਰਜ਼ੀ ਹੁੰਦਾ ਹੋਵੇ।
ਆਹੋ।
ਇੱਕ ਮੇਰੀ ਗੱਲ ਹੋਰ ਧਿਆਨ ਰੱਖਿਓ, ਯਾਦ ਰੱਖਿਓ ਗੱਲਾਂ ਬਾਪੂ, ਇੱਕ ਤੂੰ ਵੀ ਰੱਖੀ। ਉਹ ਨਹੀਂ ਹੁੰਦਾ ਫਫਾਰਾ ਜਾਂ ਨਹਾਉਣ ਵਾਲਾ, ਬੱਠਲ ਜਿੱਡਾ ਲਵਾਵਾਂਗੇ, ਜਦੋਂ ਥੱਲੇ ਖੜ ਗਏ ਆਪਾਂ, ਮੈਂ ਕਹਿੰਦਾ ਵੀ ਐ ਗਰਮੀ ਕੱਢ ਦਿਆ ਕਰੂ ਸਰੀਰ ਚੋਂ।
ਹੂੰ। ਕੋਈ ਨਾ, ਕੁਛ ਮਰਜ਼ੀ ਲਵਾ ਲਈ, ਪਹਿਲਾਂ ਆਪਾਂ ਆਹ ਕੰਮ ਕਰੀਏ।
ਕਿਹੜਾ?
ਆ ਜਾਓ।
ਰਜਿਸਟਰੀ ਵਾਲਾ?
ਹਾਂ ਹਾਂ।
ਆ ਮੇਰੇ ਨਾਂ ਲਵਾ ਦਿਓ ਜਿਹੜਾ ਕੁੱਲ ਲਵਾਉਣਾ।
ਫਫਾਰੇ ਦਾ ਪਾਣੀ ਕਿਵੇਂ?
ਪ੍ਰੈਸ਼ਰ ਵਾਲਾ ਤੇਜ਼ ਸੀ।
ਕਿਉਂ, ਰਜਿਸਟਰੀ ਕਰਾਉਣ ਚੱਲੀਏ?
ਛੱਡ ਪਰੇ, ਮੈਂ ਤਾਂ ਲੱਤ ਦਿਖਾਉਣ ਚੱਲਿਆ, ਚੱਲੋ ਮੈਨੂੰ।
ਸਵੀਮਿੰਗ ਪੂਲ ਚ ਨਹਾਉਣਾ ਹੈ?
ਮੈਂ ਨਹੀਂ ਨਹਾਉਂਦਾ, ਮੈਨੂੰ ਤਾਂ ਕੁੱਦਣਾ ਨਹੀਂ ਆਉਂਦਾ।
ਆ ਜਾ, ਦੁਬਾਰੇ ਲੈ ਚੱਲਦੇ ਆ।
ਡੁੱਬ ਨਾ ਜਾਵਾਂ।
ਉਹ ਸਿਖਾ ਦਿਆਂਗੇ।
ਮੈਂ ਨਹੀਂ ਸਿੱਖਦਾ ਬਾਬਾ ਗੁਰੂ।